ਗੋਲਡਨ ਫੋਰੈਸਟ ਕੰਪਨੀ ਹੁੰਦੀ ਸੀ ਇੱਕ, ਜਿਹਨੇ ਲੋਕਾਂ ਤੋਂ ਪੈਸੇ ਜਮ੍ਹਾਂ ਕਰਾਏ ਕਿ ਅਸੀਂ ਤੁਹਾਡੀ ਜਿਹੜੀ ਰਕਮ ਹੈ ਉਹਦਾ ਚੰਗਾ ਵਾਧਾ ਕਰਾਂਗੇ, ਤੇ ਬਹੁਤ ਸਾਰੇ ਲੋਕਾਂ ਨੇ ਪੈਸੇ ਜਮ੍ਹਾਂ ਕਰਾਏ ਤੇ ਬਾਅਦ ਚ ਕੰਪਨੀ ਗਈ ਭੱਜ ਜਾਂ ਕਹੋ ਹੋ ਗਈ ਫੇਲ। ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਤਿੰਨ ਜੱਜਾਂ ਦੀ, ਜਿਹੜੇ ਕਿ ਹਾਈ ਕੋਰਟ ਤੋਂ ਰਿਟਾਇਰ ਹੋਏ, ਉਹਨਾਂ ਦੀ ਕਮੇਟੀ ਬਣਾਈ ਗਈ। ਉਸ ਕਮੇਟੀ ਨੂੰ ਚਾਰ ਟਰਮਸ ਆਫ ਰੈਫਰੈਂਸ ਸੀਗੀਆਂ। ਜਿਹੜੀ ਇਹ ਜ਼ਮੀਨ ਅਠਾਰਾਂ ਸੌ ਛਪੰਜਾ ਏਕੜ ਦੇ ਕਰੀਬ, ਇਹਦੇ ਤੇ ਤੁਸੀਂ ਕਲੇਮਸ ਇਨਵਾਈਟ ਕਰੋਗੇ। ਚੌਦਾਂ ਚ ਇਹ ਸਰਪਲਸ ਡਿਕਲੇਅਰ ਹੋ ਗਈ, ਜ਼ਮੀਨ ਪੰਜਾਬ ਸਰਕਾਰ ਦੇ ਨਾਂ ਚੜ੍ਹ ਗਈ। ਨਾ ਪੰਜਾਬ ਸਰਕਾਰ ਇਹਦਾ ਕਬਜ਼ਾ ਲੈਂਦੀ ਹੈ, ਨਾ ਜਿਹੜੀ ਇਹ ਕਮੇਟੀ ਹੈ ਇਹਨੂੰ ਹੁਣ ਤੱਕ ਆਇਡੈਂਟੀਫਾਈ ਕਰਕੇ ਵੇਚ ਸਕੀ ਹੈ ਤੇ ਇਨਵੈਸਟਰਸ ਨੂੰ ਨਾ ਇਹ ਉਹਨਾਂ ਦਾ ਜਿਹੜਾ ਬਣਦਾ ਪ੍ਰੋਪੋਰਸ਼ਨੇਟ ਇਨਵੈਸਟਮੈਂਟ ਦਾ ਹਿੱਸਾ ਉਹ ਦੇ ਸਕੀ।
ਮੇਰੀ ਸ਼ਿਕਾਇਤ ਦੇ ਉੱਤੇ ਐਫ ਸੀ ਆਰ ਨੇ, ਪੰਜਾਬ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਡੀਸੀ ਮੋਹਾਲੀ ਨੂੰ ਕਿ ਇਸ ਜ਼ਮੀਨ ਤੇ ਕਬਜ਼ਾ ਲਓ, ਕਿਉਂਕਿ ਹਰ ਸਾਲ ਇੱਥੇ ਫਸਲ ਵੇਚੀ ਜਾਂਦੀ ਹੈ, ਵੱਢ ਕੇ ਵੇਚੀ ਜਾਂਦੀ ਹੈ ਫਸਲ। ਕੋਈ ਰਸੂਖਦਾਰ ਬੰਦੇ ਜਿਹੜੇ ਉਹਨਾਂ ਦੇ ਕਬਜ਼ੇ ਆ, ਉਹ ਕਬਜ਼ੇ ਕਰਕੇ ਜਿਹੜੇ ਗਰੀਬ ਕਿਸਾਨਾਂ ਨੂੰ ਠੇਕੇ ਤੇ ਜ਼ਮੀਨ ਦਿੰਦੇ, ਜਿੱਦਾਂ ਪੰਜਾਬ 'ਚ ਤੀਹ ਪੰਜਾਹ ਹਜ਼ਾਰ, ਤੀਹ ਤੋਂ ਪੰਜਾਹ ਹਜ਼ਾਰ ਰੁਪਏ ਠੇਕਾ ਚੱਲਦਾ। ਉੱਥੇ ਮਾਈਨਿੰਗ ਹੋ ਰਹੀ ਹੈ ਦੱਬ ਕੇ, ਉੱਥੇ ਦਰਖਤ ਵੱਢ ਕੇ ਵੇਚੇ ਜਾ ਰਹੇ ਆ। ਇਹ ਕੀ ਕਰਦੇ ਆ? ਅਣਪਛਾਤੇ ਬੰਦੇ ਖਿਲਾਫ ਚੋਰੀ ਦੇ ਪਰਚੇ ਦਰਜ ਕਰਦੇ ਨੇ। ਕਣਕ ਅਸੀਂ ਕਹਿੰਦੇ ਕਣਕ ਵੱਢ ਲਓ, ਪੰਜਾਬ ਸਰਕਾਰ ਦੀ ਹੈ। ਇਹ ਕਹਿੰਦੇ ਰਾਤੋਂ ਰਾਤ ਚੋਰੀ ਕੋਈ ਵੱਢ ਕੇ ਲੈ ਗਿਆ, ਰਾਤੋਂ ਰਾਤ ਦਰਖਤ ਕੋਈ ਵੱਢ ਕੇ ਲੈ ਗਿਆ। ਅੱਜ ਸਾਨੂੰ ਲੱਗਿਆ ਵੀ ਕਸਟੋਡੀਅਨ ਹੈ, ਰਿਟਾਇਰਡ ਜੱਜ ਸਾਹਿਬ ਕੋਲ ਆਈਏ। ਜੱਜ ਸਾਹਿਬ ਦਾ ਰਵੱਈਆ ਤੁਸੀਂ ਦੇਖ ਹੀ ਲਿਆ। ਕਹਿੰਦੇ ਮੇਰਾ ਕੰਮ ਤਾਂ ਇਹ ਹੈ ਜੀ, ਮੈਂ ਤਾਂ ਰਿਕਾਰਡ ਦੇਖਣਾ, ਰਿਕਾਰਡ ਚੱਕ ਕੇ ਸੁਪਰੀਮ ਕੋਰਟ ਨੂੰ ਦੇਣਾ। ਦਸ ਸਾਲ ਤੋਂ ਤੁਸੀਂ ਇਹ ਕੁਝ ਕਰ ਰਹੇ।
ਇੰਟਰਸਟਿੰਗ ਗੱਲ ਦੱਸ ਦਿਓ, ਕਹਿੰਦੇ ਜੀ ਨਾ ਤਾਂ ਮੈਂ ਪੁਲਿਸ ਹਾਂ, ਨਾ ਮੈਂ ਸਰਕਾਰ ਹਾਂ ਤੇ ਨਾ ਹੀ ਮੈਂ ਫੌਜ ਹਾਂ।
ਇਹਦੇ ਬਾਵਜੂਦ ਉੱਥੇ ਦਰਖਤ ਵੀ ਵੱਢੇ ਹੋ ਗਏ, ਉੱਥੇ ਮਾਈਨਿੰਗ ਵੀ ਹੋਈ ਹੈ, ਫੇਰ ਮਾਈਨਿੰਗ ਹੋ ਰਹੀ ਹੈ ਗੋਲਡਨ ਫੋਰੈਸਟ ਦੀ ਜ਼ਮੀਨ 'ਚ। ਪਿੱਛੇ ਸਮਗੌਲੀ ਦੇ ਵਿੱਚ ਕਈ ਕਿੱਲੇ ਦੇ ਵਿੱਚ ਮਿੱਟੀ ਚੱਕੀ ਗਈ ਹੈ। ਮਾਈਨਿੰਗ ਮਾਫੀਆ, ਭੌਂ ਮਾਫੀਆ ਸਾਰਾ ਇਸ ਜ਼ਮੀਨ ਤੇ ਕਬਜ਼ਾ।
ਅੱਜ ਅਸੀਂ ਪਹੁੰਚੇ ਹੋਏ ਹਾਂ ਚੰਡੀਗੜ੍ਹ ਦੇ ਸੈਕਟਰ ਉਨਤਾਲੀ 'ਚ ਤੇ ਉੱਥੇ ਅਸੀਂ ਅੱਜ ਮਿਲੇ ਹਾਂ ਤਿੰਨ ਜੱਜਾਂ ਦੀ ਬਣਾਈ ਹੋਈ ਸੁਪਰੀਮ ਕੋਰਟ ਵੱਲੋਂ ਇੱਕ ਕਮੇਟੀ ਨੂੰ, ਜਿਹਦੇ ਚੇਅਰਮੈਨ ਨੇ ਜਸਟਿਸ ਰਿਟਾਇਰਡ ਕੇ ਐਸ ਗਰੇਵਾਲ ਸਾਹਿਬ। ਮੁੱਦਾ ਇਹ ਹੈ ਕਿ ਗੋਲਡਨ ਫੋਰੈਸਟ ਕੰਪਨੀ ਹੁੰਦੀ ਸੀ ਇੱਕ, ਜਿਹਨੇ ਲੋਕਾਂ ਤੋਂ ਪੈਸੇ ਜਮ੍ਹਾਂ ਕਰਾਏ ਕਿ ਅਸੀਂ ਤੁਹਾਡੀ ਜਿਹੜੀ ਰਕਮ ਹੈ ਉਹਦਾ ਚੰਗਾ ਵਾਧਾ ਕਰਾਂਗੇ, ਤੇ ਬਹੁਤ ਸਾਰੇ ਲੋਕਾਂ ਨੇ ਪੈਸੇ ਜਮ੍ਹਾਂ ਕਰਾਏ ਤੇ ਬਾਅਦ ਚ ਕੰਪਨੀ ਗਈ ਭੱਜ ਜਾਂ ਕਹੋ ਹੋ ਗਈ ਫੇਲ। ਉਸ ਤੋਂ ਬਾਅਦ ਮਾਮਲਾ ਸੁਪਰੀਮ ਕੋਰਟ 'ਚ ਗਿਆ। ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਸੀ ਪੈਸਿਆਂ ਦੀ, ਸੁਪਰੀਮ ਕੋਰਟ ਤੱਕ ਮਾਮਲਾ ਗਿਆ। ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਤਿੰਨ ਜੱਜਾਂ ਦੀ, ਜਿਹੜੇ ਕਿ ਹਾਈ ਕੋਰਟ ਤੋਂ ਰਿਟਾਇਰ ਹੋਏ, ਉਹਨਾਂ ਦੀ ਕਮੇਟੀ ਬਣਾਈ ਗਈ। ਉਸ ਕਮੇਟੀ ਨੂੰ ਚਾਰ ਟਰਮਸ ਆਫ ਰੈਫਰੈਂਸ ਸੀਗੀਆਂ।
ਪਹਿਲੀ ਸੀ ਜੀ, ਤੁਸੀਂ ਆ ਜਿਹੜਾ ਹੈਗਾ ਸਾਰੀ ਜ਼ਮੀਨ ਦਾ ਜਾਇਜ਼ਾ ਲਓਗੇ, ਤੇ ਫਿਰ ਉਦੋਂ ਨੰਬਰ ਦੋ ਸੀ, ਜਿਹੜੀ ਇਹ ਜ਼ਮੀਨ ਅਠਾਰਾਂ ਸੌ ਛਪੰਜਾ ਏਕੜ ਦੇ ਕਰੀਬ, ਇਹਦੇ ਤੇ ਤੁਸੀਂ ਕਲੇਮਸ ਇਨਵਾਈਟ ਕਰੋਗੇ, ਇਨਵੈਸਟਰਸ ਉਹ ਤੇ ਕਲੇਮ ਕਰਨਗੇ ਤੇ ਫਿਰ ਉਸ ਨੂੰ ਤੁਸੀਂ ਡਿਸਪੋਜ਼ ਆਫ ਕਰੋਗੇ, ਵੇਚ ਕੇ, ਆਇਡੈਂਟੀਫਾਈ ਕਰਕੇ ਵੇਚ ਕੇ ਉਹਦਾ ਸੱਤਰ ਪਰਸੈਂਟ ਜਿਹੜਾ ਇਨਕਮ ਆਏਗੀ, ਉਹ ਤੁਸੀਂ ਜਿਹੜੇ ਇਨਵੈਸਟਰਸ ਹੈ ਗੋਲਡਨ ਫੋਰੈਸਟ ਦੇ, ਉਹਨਾਂ ਦੇ ਵਿੱਚ ਪ੍ਰਪੋਰਸ਼ਨੇਟਲੀ ਵੰਡ ਦਿਓਗੇ। ਇਹ ਕੰਮ, ਇਹ ਜ਼ਿੰਮਾ ਇਸ ਕਮੇਟੀ ਨੂੰ ਸੁਪਰੀਮ ਕੋਰਟ ਨੇ ਦਸ ਪੰਦਰਾਂ ਸਾਲ ਮੇਰਾ ਖਿਆਲ ਹੈ ਪਹਿਲਾਂ ਦਿੱਤਾ ਸੀ, ਪਰ ਇਹ ਕੁਝ ਵੀ ਨਹੀਂ ਹੋਇਆ। ਇਸ ਜ਼ਮੀਨ ਤੇ ਜਿਹੜੀ ਕਿ ਅਬਾਊਟ ਇਕੱਤੀ ਵਿਲੇਜਸ ਦੇ ਵਿੱਚ ਹੈ, ਡੇਰਾਬੱਸੀ ਤਹਿਸੀਲ 'ਚ, ਉਹਦੇ ਉੱਤੇ ਨਜਾਇਜ਼ ਕਬਜ਼ਕਾਰ ਖੇਤੀ ਕਰ ਰਹੇ ਆ। ਜਿਹੜੀ ਇਨਕਮ ਖੇਤੀ ਦੀ ਸਰਕਾਰ ਨੂੰ ਜਾਣੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ, ਉਹ ਨਹੀਂ ਮਿਲ ਰਹੀ। ਦੋ ਹਜ਼ਾਰ ਚੌਦਾਂ ਚ ਇਹ ਸਰਪਲਸ ਡਿਕਲੇਅਰ ਹੋ ਗਈ, ਜ਼ਮੀਨ ਪੰਜਾਬ ਸਰਕਾਰ ਦੇ ਨਾਂ ਚੜ੍ਹ ਗਈ। ਨਾ ਪੰਜਾਬ ਸਰਕਾਰ ਇਹਦਾ ਕਬਜ਼ਾ ਲੈਂਦੀ ਹੈ, ਨਾ ਜਿਹੜੀ ਇਹ ਕਮੇਟੀ ਹੈ ਇਹਨੂੰ ਹੁਣ ਤੱਕ ਆਇਡੈਂਟੀਫਾਈ ਕਰਕੇ ਵੇਚ ਸਕੀ ਹੈ ਤੇ ਇਨਵੈਸਟਰਸ ਨੂੰ ਨਾ ਇਹ ਉਹਨਾਂ ਦਾ ਜਿਹੜਾ ਬਣਦਾ ਪ੍ਰੋਪੋਰਸ਼ਨੇਟ ਇਨਵੈਸਟਮੈਂਟ ਦਾ ਹਿੱਸਾ ਉਹ ਦੇ ਸਕੀ ਹੈ। ਸੋ ਸਤਨਾਮ ਦੌਂ ਸਾਡੇ ਨਾਲ ਹੈ, ਸਾਰੇ ਪਿੰਡ ਦੇ ਲੋਕ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਹਿੰਦੇ ਆ ਜੀ ਇਹ ਜਿਹੜੇ ਜੱਜ ਬੈਠੇ ਇੱਥੇ, ਤੇ ਜੇ ਫਿਰ ਇਹਨਾਂ ਨੇ ਇਹ ਸਾਰਾ ਕੁਝ ਕਰਨਾ ਨਹੀਂ ਤੇ ਫਿਰ ਇਹਨਾਂ ਦੀ ਲੋੜ ਕੀ ਹੈ? ਇਹ ਵਾਈਟ ਐਲੀਫੈਂਟਸ ਆ। ਅਸੀਂ ਮਿਲੇ ਆ ਜੱਜ ਸਾਹਿਬ ਨੂੰ ਜਾ ਕੇ, ਜੱਜ ਸਾਹਿਬ ਬੈਠੇ ਸੀ, ਉਹਨਾਂ ਨੇ ਕਿਹਾ ਜੀ ਅਸੀਂ ਕੁਝ ਨਹੀਂ ਬੋਲਣਾ, ਸੁਪਰੀਮ ਕੋਰਟ ਨੇ ਸਾਨੂੰ ਹਦਾਇਤਾਂ ਦਿੱਤੀਆਂ ਕਿ ਤੁਸੀਂ ਬੋਲਣਾ ਨਹੀਂ, ਤੁਸੀਂ ਜੋ ਸਾਡੀ ਵੈਬਸਾਈਟ ਤੇ ਲਿਖਿਆ ਉਹ ਪੜ੍ਹ ਲਓ। ਉਹ ਅਸੀਂ ਪੜ੍ਹ ਲਈ। ਚਾਰ ਟਰਮਸ ਆਫ ਰੈਫਰੈਂਸ ਹੈ, ਚਾਰਾਂ ਚੋਂ ਪੂਰੀ ਦੱਸਣ ਕਿਹੜੀ ਪੂਰੀ ਹੋਈ ਆ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ, ਪਹਿਲਾਂ ਸਤਨਾਮ ਤੋਂ ਸ਼ੁਰੂ ਕਰਦੇ ਹਾਂ। ਸਤਨਾਮ ਦੌਂ ਸਾਹਿਬ, ਸਾਨੂੰ ਦੱਸੋ ਬਰੀਫਲੀ।
ਜੀ। ਇਹ ਜਿਹੜੀ ਬਾਈ ਸੌ ਏਕੜ ਜ਼ਮੀਨ ਹੈ ਗੋਲਡਨ ਫੋਰੈਸਟ ਵਾਲੀ, ਡੇਰਾਬੱਸੀ ਹਲਕੇ ਦੇ ਵਿੱਚ, ਜੀਰਕਪੁਰ ਤੋਂ ਅੰਬਾਲੇ ਜਾਂਦੇ ਹੋਏ, ਅਸੀਂ ਬਾਈ ਸੌ ਏਕੜ ਕਹਿ ਰਹੇ ਹਾਂ, ਸਰਕਾਰੀ ਰਿਕਾਰਡ ਸਾਢੇ ਅਠਾਰਾਂ ਸੌ ਏਕੜ ਕਹਿ ਰਿਹਾ। ਬਾਰ-ਬਾਰ ਇਸ ਟੀਮ ਨੇ ਸ਼ਿਕਾਇਤਾਂ ਕੀਤੀਆਂ, ਮੈਂ ਵੀ ਸ਼ਿਕਾਇਤ ਕੀਤੀ ਸੀ। ਮੇਰੀ ਸ਼ਿਕਾਇਤ ਦੇ ਉੱਤੇ ਐਫ ਸੀ ਆਰ ਨੇ, ਪੰਜਾਬ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਡੀਸੀ ਮੋਹਾਲੀ ਨੂੰ ਕਿ ਇਸ ਜ਼ਮੀਨ ਤੇ ਕਬਜ਼ਾ ਲਓ, ਕਿਉਂਕਿ ਹਰ ਸਾਲ ਇੱਥੇ ਫਸਲ ਬੀਜੀ ਜਾਂਦੀ ਹੈ, ਵੱਢ ਕੇ ਵੇਚੀ ਜਾਂਦੀ ਹੈ ਫਸਲ। ਕੋਈ ਰਸੂਖਦਾਰ ਬੰਦੇ ਜਿਹੜੇ ਉਹਨਾਂ ਦੇ ਕਬਜ਼ੇ ਆ, ਉਹ ਕਬਜ਼ੇ ਕਰਕੇ ਜਿਹੜੇ ਗਰੀਬ ਕਿਸਾਨਾਂ ਨੂੰ ਠੇਕੇ ਤੇ ਜ਼ਮੀਨ ਦਿੰਦੇ, ਜਿੱਦਾਂ ਪੰਜਾਬ 'ਚ ਤੀਹ ਪੰਜਾਹ ਹਜ਼ਾਰ, ਤੀਹ ਤੋਂ ਪੰਜਾਹ ਹਜ਼ਾਰ ਰੁਪਏ ਠੇਕਾ ਚੱਲਦਾ। ਉੱਥੇ ਮਾਈਨਿੰਗ ਹੋ ਰਹੀ ਹੈ ਦੱਬ ਕੇ, ਉੱਥੇ ਦਰਖਤ ਵੱਢ ਕੇ ਵੇਚੇ ਜਾ ਰਹੇ ਆ, ਕੱਖ ਨਹੀਂ ਕੀਤਾ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੂੰ ਜਦੋਂ ਹਦਾਇਤਾਂ ਹੋਈਆਂ ਕਿ ਕਬਜ਼ਾ ਲਓ, ਉਸ ਤੋਂ ਬਾਅਦ ਧੜਾ ਧੜ ਉੱਥੇ ਦਰਖਤਾਂ ਦੀ ਚੋਰੀ ਹੋ ਗਈ ਤੇ ਅਸੀਂ ਚੋਰੀ ਦਾ ਪਰਚਾ ਦਰਜ ਕਰਨ ਦੀ ਵੀ ਸ਼ਿਕਾਇਤ ਕੀਤੀ ਹੈ। ਇਹ ਕੀ ਕਰਦੇ ਆ? ਅਣਪਛਾਤੇ ਬੰਦੇ ਖਿਲਾਫ ਚੋਰੀ ਦੇ ਪਰਚੇ ਦਰਜ ਕਰਦੇ ਨੇ। ਕਣਕ ਅਸੀਂ ਕਹਿੰਦੇ ਕਣਕ ਵੱਢ ਲਓ, ਪੰਜਾਬ ਸਰਕਾਰ ਦੀ ਹੈ, ਇਹ ਕਹਿੰਦੇ ਰਾਤੋਂ ਰਾਤ ਚੋਰੀ ਕੋਈ ਵੱਢ ਕੇ ਲੈ ਗਿਆ, ਰਾਤੋਂ ਰਾਤ ਦਰਖਤ ਕੋਈ ਵੱਢ ਕੇ ਲੈ ਗਿਆ, ਕਰੋੜਾਂ ਅਰਬਾਂ ਰੁਪਏ ਦੀ ਚੋਰੀ ਹੋ ਰਹੀ ਹੈ। ਅੰਤ ਦੁਖੀ ਹੋ ਕੇ ਚਲੋ ਸਿਸਟਮ ਨੂੰ ਥੋੜਾ ਹਿਲਾ ਕੇ ਦੇਖਦੇ ਆ।
ਮੇਰੇ ਵੱਲੋਂ ਡੀਸੀ ਮੋਹਾਲੀ ਖਿਲਾਫ ਸ਼ਿਕਾਇਤ ਕੀਤੀ ਗਈ ਆਸ਼ਿਕਾ ਜੈਨ ਖਿਲਾਫ ਕਿ ਇਹਨਾਂ ਨੂੰ ਹਦਾਇਤਾਂ ਹੋਈਆਂ ਸੀ ਜ਼ਮੀਨ ਤੇ ਕਬਜ਼ਾ ਲਓ। ਇਹਨਾਂ ਨੇ ਜ਼ਮੀਨ ਦੇ ਵਿੱਚ ਜਿਹੜੀ ਖੜੀ ਪ੍ਰਾਪਰਟੀ ਉਹਦੀ ਸਾਂਭ ਸੰਭਾਲ ਕਰਨੀ ਸੀ। ਜੇ ਕਬਜ਼ਾ ਨਹੀਂ ਲਿਆ, ਸਾਂਭ ਸੰਭਾਲ ਨਹੀਂ ਕੀਤੀ ਤਾਂ ਚੋਰੀ ਹੋਈ ਹੈ। ਚੋਰੀ ਦੀ ਰਿਸਪੌਂਸਿਬਿਲਟੀ ਡੀਸੀ ਮੋਹਾਲੀ ਦੀ ਹੈ। ਮੇਰੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਡਿਪਟੀ ਕਮਿਸ਼ਨਰ ਮੋਹਾਲੀ ਆਸ਼ਿਕਾ ਜੈਨ ਤੇ ਉਹਦੀ ਨਿਚਲੀ ਟੀਮ ਦੇ ਉੱਤੇ ਚੋਰੀ ਦਾ ਪਰਚਾ ਦਰਜ ਕੀਤਾ ਜਾਵੇ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ, ਬਸ ਐਨੀ ਸੀ ਗੱਲ। ਉਹ ਬਦਲੀ ਤਾਂ ਹੋ ਗਈ ਹੈ, ਪਰਚਾ ਪੁਰਚਾ ਕੁਝ ਨਹੀਂ ਹੋਇਆ। ਬਾਅਦ ਦੇ ਵਿੱਚ ਫਿਰ ਰੌਲਾ ਜਿਹਾ ਪਿਆ ਕਿ ਸੌ ਏਕੜ ਜ਼ਮੀਨ ਕਹਿੰਦੇ ਕਬਜ਼ੇ ਲੈ ਲਈ, ਹਵਾ ਜੀ ਗੱਲਾਂ ਆ ਗਈਆਂ। ਅੱਜ ਸਾਨੂੰ ਲੱਗਿਆ ਵੀ ਕਸਟੋਡੀਅਨ ਹੈ, ਰਿਟਾਇਰਡ ਜੱਜ ਸਾਹਿਬ ਕੋਲ ਆਈਏ। ਜੱਜ ਸਾਹਿਬ ਦਾ ਰਵੱਈਆ ਤੁਸੀਂ ਦੇਖ ਹੀ ਲਿਆ। ਕਹਿੰਦੇ ਮੇਰਾ ਕੰਮ ਤਾਂ ਇਹ ਹੈ ਜੀ, ਮੈਂ ਤਾਂ ਰਿਕਾਰਡ ਦੇਖਣਾ, ਰਿਕਾਰਡ ਚੱਕ ਕੇ ਸੁਪਰੀਮ ਕੋਰਟ ਨੂੰ ਦੇਣਾ। ਦਸ ਸਾਲ ਤੋਂ ਤੁਸੀਂ ਇਹ ਕੁਝ ਕਰ ਰਹੇ, ਦਸ ਸਾਲ ਤੋਂ ਕਿੰਨੀਆਂ ਤਨਖਾਹਾਂ ਤੇ। ਪਰ ਇੱਕ ਗੱਲ ਜੱਜ ਸਾਹਿਬ ਨੇ ਕਲੀਅਰ ਕਰ ਦਿੱਤੀ, ਕਹਿੰਦੇ ਯਾਰ ਮੈਂ ਕੁਝ ਨਹੀਂ ਕਰਨਾ, ਜੋ ਕਰਨਾ ਪੰਜਾਬ ਸਰਕਾਰ ਨੇ ਕਰਨਾ, ਪੰਜਾਬ ਸਰਕਾਰ ਕੋਲ ਜਾਓ। ਇਹ ਹੁਣ ਜੱਜ ਸਾਹਿਬ ਦੇ ਮੁਤਾਬਕ, ਜਿਹੜੇ ਕਸਟੋਡੀਅਨ ਨੇ ਗਰੇਵਾਲ ਸਾਹਿਬ, ਉਹਨਾਂ ਦੇ ਮੁਤਾਬਕ ਪੰਜਾਬ ਸਰਕਾਰ ਨੇ ਕਰਨਾ ਇਸ ਜ਼ਮੀਨ 'ਚ। ਮੈਂ ਇਹ ਵੀ ਕਿਹਾ ਮਾਫੀਆ ਪਨਪ ਰਿਹਾ, ਦਰਖਤ ਵੱਢੇ ਜਾ ਰਹੇ ਆ, ਮਾਈਨਿੰਗ ਹੋ ਰਹੀ ਹੈ, ਕਰੋੜਪਤੀ ਮਾਫੀਆ ਬਣ ਰਿਹਾ, ਤੁਸੀਂ ਕੀ ਕਰਦੇ ਆ ਹਨਾ?
ਹੂੰ
ਉਹ ਕਹਿੰਦੇ ਮੈਂ ਕੁਝ ਨਹੀਂ ਕਰਨਾ, ਜੋ ਕਰਨਾ ਪੰਜਾਬ ਸਰਕਾਰ ਨੇ, ਮੇਰੇ ਹੱਥ ਹੈ ਨਹੀਂ।
ਕਹਿੰਦੇ ਮੇਰੇ ਹੱਥ 'ਚ ਹੈ ਨਹੀਂ ਕੁਛ। ਹਾਂ,
ਫਿਰ ਮੈਂ ਕਿਹਾ ਜਾਈਏ ਕਿੱਥੇ? ਕਹਿੰਦੇ ਸੁਪਰੀਮ ਕੋਰਟ ਜਾਓ,
ਨਹੀਂ ਉਹ ਇੰਟਰਸਟ ਇੰਟਰਸਟਿੰਗ ਗੱਲ ਦੱਸ ਦਿਓ, ਕਹਿੰਦੇ ਜੀ ਨਾ ਤਾਂ ਮੈਂ ਪੁਲਿਸ ਹਾਂ, ਨਾ ਮੈਂ ਸਰਕਾਰ ਹਾਂ ਤੇ ਨਾ ਹੀ ਮੈਂ ਫੌਜ ਹਾਂ, ਤੇ ਸੁਪਰੀਮ ਕੋਰਟ 'ਚ ਮਾਮਲਾ ਪੈਂਡਿੰਗ ਹੈ, ਤੁਸੀਂ ਦਿੱਲੀ ਤਿਲਕ ਮਾਰਗ ਜਾਓ, ਤਿਲਕ ਮਾਰਗ ਜਾ ਕੇ ਪਤਾ ਕਰੋ।
ਤਿਲਕ ਮਾਰਗ ਜਾਓ
ਸੋ ਸਾਡਾ ਕਹਿਣ ਦਾ ਮਤਲਬ ਇਹ ਹੈ, ਜੇ ਇੰਨੇ ਪਾਵਰਫੁਲ ਰਿਟਾਇਰਡ ਜੱਜਸ ਦੀ ਕਮੇਟੀ ਆਪਣੇ ਆਪ ਨੂੰ ਹੈਲਪਲੈਸ ਮਹਿਸੂਸ ਕਰ ਰਹੀ ਆ, ਤਾਂ ਫਿਰ ਜਿਹੜੇ ਇਨਵੈਸਟਰ ਨੇ ਗੋਲਡਨ ਫੋਰੈਸਟ ਦੇ ਵਿੱਚ, ਜਿਨ੍ਹਾਂ ਨੇ ਪੈਸਾ ਲਾਇਆ, ਪੂੰਜੀ ਨਿਵੇਸ਼ ਕੀਤਾ, ਕੰਪਨੀ ਭੱਜ ਗਈ, ਫੇਲ ਹੋ ਗਈ, ਉਹਨਾਂ ਦੇ ਪੈਸੇ ਦਾ ਕੀ ਬਣੂਗਾ ਜੀ? ਉਹ ਕਿਹਦੀ ਰਿਸਪੌਂਸਿਬਿਲਿਟੀ ਹੈ ਜੇ ਮਾਮਲਾ ਸੁਪਰੀਮ ਕੋਰਟ 'ਚ ਇੰਨੀ ਦੇਰ ਦਾ ਲਟਕੀ ਜਾ ਰਿਹਾ ਹੈ, ਕੋਈ ਫਾਈਨਲ ਡਿਸੀਜਨ ਨਹੀਂ ਹੋ ਰਿਹਾ? ਉਸੇ ਤਰ੍ਹਾਂ ਇੱਕ ਲੋਧਾ ਕਮੇਟੀ ਵੀ ਬਣੀ ਸੀ, ਉਹਦਾ ਖੈਰ ਆਪਾਂ ਫੇਰ ਕਦੇ ਖੁਲਾਸਾ ਕਰਾਂਗੇ।
ਜੀ। ਇੱਕ ਗੱਲ ਜੱਜ ਸਾਹਿਬ ਕਲੀਅਰ ਕਰ ਗਏ ਭਗਵੰਤ ਮਾਨ ਸਾਹਿਬ ਲਈ, ਜਿਹੜੀ ਭਗਵੰਤ ਮਾਨ ਸਰਕਾਰ ਪੰਚਾਇਤ ਮੰਤਰੀ ਕਹਿੰਦੇ ਸੀ ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਖਾਲੀ ਕਰਾਵਾਂਗੇ, ਜੱਜ ਸਾਹਿਬ ਨੇ ਕਿਹਾ ਵੀ ਜੋ ਕਰਨਾ ਪੰਜਾਬ ਸਰਕਾਰ ਨੇ ਕਰਨਾ।
ਹਾਂ
ਇਹਦਾ ਮਤਲਬ ਦੋ ਹਜ਼ਾਰ ਏਕੜ ਜ਼ਮੀਨ ਤੇ ਕਬਜ਼ਾ ਪੰਜਾਬ ਸਰਕਾਰ ਨੇ ਲੈਣਾ। ਜੇ ਗੱਲ ਸੱਚ ਹੈ ਤਾਂ ਹੀ ਡੀਸੀ ਮੋਹਾਲੀ ਨੂੰ ਹਦਾਇਤਾਂ ਕੀਤੀਆਂ ਪੰਜਾਬ ਸਰਕਾਰ ਨੇ। ਦਸ ਹਜ਼ਾਰ ਕਰੋੜ ਦੀ ਜ਼ਮੀਨ ਹੈ ਇਹ।
ਯਾਦਵਿੰਦਰ ਜੀ, ਤੁਹਾਡਾ ਸੰਖੇਪ 'ਚ ਤੁਸੀਂ ਇਹ ਐਲੀਗੇਸ਼ਨ ਲਾ ਰਹੇ ਹੋ ਕਿ ਸਿਆਸਤਦਾਨ ਰੂਲਿੰਗ ਪਾਰਟੀ ਦੇ, ਆਪਾਂ ਬਿਨਾਂ ਨਾਂ ਲੈ ਕੇ ਉਹਨਾਂ ਦੀ ਗੱਲ ਕਰੀਏ, ਉਹ ਜਿਹੜੇ ਸਿਆਸਤਦਾਨ ਹੈਗੇ ਆ ਉਹ ਇਸ ਤਰ੍ਹਾਂ ਕਿਉਂ ਕਰ ਰਹੇ?
ਉਹ ਸਿਆਸਤਦਾਨਾਂ ਨੂੰ ਜੀ ਮੰਥਲੀ ਜਾਂ ਸਾਲ ਦਾ ਮਿਲੀ ਭੁਗਤ ਨਾਲ ਠੇਕਾ ਮਿਲ ਜਾਂਦਾ।
ਹੂੰ
ਇਸ ਕਰਕੇ ਉਹ ਜਿਹੜੇ ਲੋਕ ਹੈ, ਉਹ ਲੋਕਾਂ ਤੋਂ ਜ਼ਮੀਨ ਬੁਹਾ ਰਹੇ ਆ, ਆਪ ਨਹੀਂ ਵਾਹੁੰਦੇ, ਉਹ ਲੋਕਾਂ ਤੋਂ ਬੁਹਾ ਰਹੇ।
ਹੂੰ
ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਹ ਜ਼ਮੀਨ ਦੀ ਸਟੇ ਹੋਈ ਹੋਈ ਹੈ ਤੇ ਫਿਰ ਕਿਵੇਂ ਵਾਹ ਰਹੇ ਹੈ ਜੀ ਉਹ?
ਨਹੀਂ, ਸਟੇ ਤੋਂ ਬਾਅਦ ਤੇ ਪੰਜਾਬ ਸਰਕਾਰ ਦਾ ਨਾਂ ਇੰਤਕਾਲ ਹੋ ਗਿਆ।
ਨਹੀਂ, ਸਟੇ ਚਾਲੂ ਹੈ ਜੀ, ਸਟੇ ਚਾਲੂ ਹੈ।
ਹਾਂ, ਅੱਛਾ,
ਸਟੇ ਅੱਜ ਵੀ ਲਾਗੂ ਹੈ ਉਸ ਤੇ, ਪਰ ਸਟੇ ਦੇ ਬਾਵਜੂਦ ਉੱਤੇ ਦਰਖਤ ਵੀ ਵੱਢੇ ਹੋ ਗਏ, ਉੱਥੇ ਮਾਈਨਿੰਗ ਵੀ ਹੋਈ ਹੈ, ਹੁਣ ਫੇਰ ਮਾਈਨਿੰਗ ਹੋ ਰਹੀ ਹੈ ਉਹ ਜ਼ਮੀਨ 'ਚ, ਗੋਲਡਨ ਫਾਰੈਸਟ ਦੀ ਜ਼ਮੀਨ 'ਚ। ਪਿੱਛੇ ਸਮਗੌਲੀ ਦੇ ਵਿੱਚ ਕਈ ਕਿੱਲੇ ਦੇ ਵਿੱਚ ਮਿੱਟੀ ਚੱਕੀ ਗਈ ਹੈ। ਮਾਈਨਿੰਗ ਮਾਫੀਆ, ਭੌਂ ਮਾਫੀਆ ਸਾਰਾ ਇਸ ਜ਼ਮੀਨ ਤੇ ਕਬਜ਼ਾ ਹੈ। ਇਹ ਸਰਕਾਰ ਦਾ ਕੰਮ ਹੈ। ਇਹ ਜੱਜ ਸਾਹਿਬ ਨੇ ਦੱਸਤਾ ਕਿ ਇਹ ਸਰਕਾਰ ਦਾ ਕੰਮ ਹੈ। ਹੁਣ ਇਹ ਅਸੀਂ ਸਰਕਾਰ ਨੂੰ ਬਾਰ-ਬਾਰ ਚੇਤਾਵਨੀ ਦੇ ਰਹੇ।
ਠੀਕ ਠੀਕ
ਕੱਲ੍ਹ ਹੀ ਮੈਂ ਮੁੱਖ ਮੰਤਰੀ ਪੰਜਾਬ ਤੇ ਐਮਐਲ ਮਾਲ ਮੰਤਰੀ ਨੂੰ ਚਿੱਠੀ ਦੇ ਕੇ ਆਇਆ ਇਸ ਸੰਬੰਧ ਵਿੱਚ।
ਧੰਨਵਾਦ। ਦਰਸ਼ਕਾਂ ਨੂੰ ਦੱਸ ਦਈਏ ਬਈ ਜਿਵੇਂ ਲੋਧਾ ਕਮੇਟੀ ਦੀਆਂ terms of reference C supreme court ਵੱਲੋਂ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਪਰਲ ਗਰੁੱਪ ਦੀ ਜ਼ਮੀਨ ਦਾ ਤੁਸੀਂ ਸਾਰਾ ਜਾਇਜ਼ਾ ਲੈ ਕੇ ਆਇਡੈਂਟੀਫਾਈ ਕਰਕੇ ਡਿਸਪੋਜ਼ਲ ਕਰਨੀ ਹੈ, ਡਿਸਪੋਜ਼ਲ ਕਰਕੇ ਜਿਹੜੇ ਇਨਵੈਸਟਰਾਂ ਨੇ ਪੈਸਾ ਪਰਲ ਗਰੁੱਪ ਚ ਲਾਇਆ ਸੀ ਉਹਨਾਂ ਦੀ ਜਿਹੜੀ ਰਕਮ ਹੈਗੀ ਆ ਉਹ ਦੇਣੀ ਹੈ। ਲੋਧਾ ਕਮੇਟੀ ਵੀ ਹਜੇ ਸਾਰਾ ਕੁਝ ਪੈਂਡਿੰਗ ਕਰੀ ਬੈਠੀ ਹੈ ਤੇ ਇਸੇ ਤਰ੍ਹਾਂ ਗੋਲਡਨ ਫੋਰੈਸਟ ਵਾਲੀ ਜਿਹੜੀ ਜੱਜਸ ਦੀ ਕਮੇਟੀ ਆ ਉਹ ਵੀ ਪੈਂਡਿੰਗ ਸਾਰਾ ਕੁਝ ਰੱਖੀ ਬੈਠੀ ਆ। ਲੋਧਾ, ਜਸਟਿਸ ਲੋਧਾ ਸਾਹਿਬ ਵੀ ਜੱਜ ਸੀਗੇ ਤੇ ਇੱਥੇ ਵੀ ਜੱਜ ਸਾਹਿਬ ਹੈ ਤੇ ਨਾਲ ਪ੍ਰਸ਼ਾਸਨ ਦੀ ਹੈ, ਕਹਿੰਦੇ ਉਹਨਾਂ ਦੀ ਜ਼ਿੰਮੇਵਾਰੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿੰਨੀ ਵੀ ਇਹ ਪ੍ਰਕਿਰਿਆ ਹੋ ਰਹੀ ਹੈ, ਪ੍ਰੋਸੈਸਿੰਗ ਹੋ ਰਹੀ ਹੈ, ਗੱਲ ਉੱਥੇ ਦੀ ਉੱਥੇ ਖੜੀ ਹੈ, ਯਾਨੀ ਕਿ ਡੱਕਾ ਇੱਧਰ ਤੋਂ ਉੱਧਰ ਨਹੀਂ ਹੋ ਰਿਹਾ। ਨਜਾਇਜ਼ ਕਾਬਜ਼ਕਾਰ ਉਸ ਜ਼ਮੀਨ ਨੂੰ ਵਾਹ ਰਹੇ ਹੈ ਤੇ ਜਿਹੜਾ ਉਹਦਾ ਇਨਕਮ ਹੈ, ਠੇਕਾ, ਉਹ ਇੰਜੋਏ ਕਰ ਰਹੇ ਆ ਜਾਂ ਉੱਪਰ ਸ਼ੇਅਰ ਕਰ ਰਹੇ ਆ। ਤੇ ਹੋਰ ਇੰਟਰਸਟਿੰਗ ਗੱਲ ਦੱਸਦੇ ਹਾਂ, ਇਹ ਵੀ ਸਾਡੇ ਧਿਆਨ ਚ ਆਇਆ ਸੀ, ਜਿਹੜਾ ਮਾਲ ਮਹਿਕਮਾ ਹੈ, ਉਹ ਇਸ ਜ਼ਮੀਨ ਦੀਆਂ ਗਰਦੌਰੀਆਂ ਕਰਨ ਵਕਤ ਇਹ ਵੀ ਦਿਖਾ ਦਿੰਦਾ ਹੈ ਕਿ ਇੱਥੇ ਕੋਈ ਫਸਲ ਖੜੀ ਹੀ ਨਹੀਂ। ਇਹਦੇ ਤੇ ਅਸੀਂ ਕਾਫੀ ਕੁਝ ਪਹਿਲਾਂ ਵੀਡੀਓਜ਼ ਵਗੈਰਾ ਬਣਾ ਚੁੱਕੇ ਹਾਂ। ਲਓ ਦੋਸਤੋ, ਹੁਣ ਤੁਹਾਡੇ ਤੋਂ ਲੈਂਦੇ ਹਾਂ ਜੀ ਆਗਿਆ। ਮੈਨੂੰ ਰਿੰਦਰ ਤੱਗੜ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।